ਅਸਰ ਅੱਜ ਅੰਮ੍ਰਿਤਸਰ ਰਜਿਸਟ੍ਰੇਸ਼ਨ ਦੇ ਸੰਬੰਧ ਵਿੱਚ ਜਾਰੀ ਹੋਈ ਐਲ ਐਮ ਮਾਨ ਜੋ ਡੀਬੀਸਾ ਪੰਜਾਬ ਡੀਬੀਸਾਬ ਰੇਲਵੇ ਜੇ ਜੀ ਦੇ ਹੱਦਾਂ ਤੇ ਅਸੀਂ ਚੈਕਿੰਗ ਕਰ ਰਹੇ ਹਾਂ ਹਰ ਸਟੇਸ਼ਨ ਤੇ ਅਸੀਂ ਡੇਲੀ ਜਾ ਰਹੇ ਹਾਂ ਤਿਹਾਰਾਂ ਦੇ ਦਿਨ ਨੇ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਲੋਕਾਂ ਤੋਂ ਵੀ ਸਾਡਾ ਪੂਰਾ ਸਾਥ ਦੇਣਗੇ ਜੇ ਕੋਈ ਕੋਈ ਸ਼ੱਕੀ ਚੀਜ਼ ਮਿਲਦੀ ਤਾਂ ਪੁਲਿਸ ਨੂੰ ਕਹਾਂ ਦੇਣ ਪਿਛੇ ਅਸੀਂ ਲੁਧਿਆਣਾ ਚੈਕਿੰਗ ਕਰਦੇ ਸਾਂ ਸਾਨੂੰ 6 ਪਿਸਤੌਲ ਮਿਲੇ ਜਿਹੜੇ ਕਿ ਐਮ ਪੀ ਤੋਂ ਲੈ ਕੇ ਆਏ ਸੀ ਬਟਾਲੇ ਦੇ ਉਲਜਮ ਸੀ ਜਨਾ ਮੈਸੇਜ ਜੇਨ ਭੇਜਿਆ ਫੜ ਕੇ ਤੇ ਸਾਨੂੰ ਫੀਮ ਵੀ ਪ੍ਰਾਪਤ ਹੋਈ ਲਗਾਣੇ ਪਠਾਨਕੋਟ ਤੇ ਇਸ ਕਰਕੇ ਅਸੀਂ ਡਰਗਸ ਬੰਦੀ ਤੇ ਅਸਲੇ ਸੰਬੰਧੀ ਅਸੀਂ ਨਿਯਾਗ ਅਸਲੇ ਸੰਬੰਧੀ ਅਸੀਂ ਸੱਤਵੇਂ ਚਲਾ ਰਹੇ ਸਰ ਇਹ ਜੇ ਅਸੀਂ ਸਟੇਸ਼ਨ ਤੇ ਪਹੁੰਚ ਕੇ ਚੈਕਿੰਗ ਕੀਤੀ ਕੋਈ ਇਤਨਾ ਦੀ ਚੀਜ਼ ਮਿਲੀ ਹੈ ਪਰ ਆਪਕੀ ਹੈ ਕੋਈ ਇਤਨਾ ਦੀ ਚੀਜ਼ ਨਹੀਂ ਸਰ ਚੈਨ ਚੱਲ ਰਹੀ ਹੈ ਜੀ 3 ਵਜੇ ਤੱਕ ਚੈਕਿੰਗ ਚਲਣੀ ਸ਼ਾਡੀ ਨਹੀਂ ਤਾਂ ਕੁਝ ਨਾ ਕੁਝ ਰਿਕਵਰੀ ਹੋਊਗੀ ਉਹ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਜਿਨ੍ਹਾਂ ਨੂੰ ਕੋਈ ਚੀਜ਼ ਮਿਲ ਜਾਂਦੀ ਜਾਂ ਕੋਈ ਬੈਗ ਉਸ ਨੂੰ ਵਾਪਸ ਨਹੀਂ ਕਰਦੇ ਤੇ ਬਾਕੀ ਉਲਟੀ ਉਲਟੀ ਦੇ ਵਿੱਚ ਫਾਟੇ ਜਿਹਨਾਂ ਨੂੰ ਆਪਾਂ ਕਿਸੇ ਨਾ ਦੇ ਬੰਦ ਕਰਦੇ ਹੁਣ ਨਹੀਂ ਸੁਣਾਉਂ ਜੇਕਰ ਕੋਈ ਤੁਹਾਨੂੰ ਚੀਜ਼ ਮਿਲਦੀ ਹੈ ਲਵਾਰ ਸਟਰੀਜ ਮਿਲਦੀ ਤੇ ਪੁਲਿਸ ਨੂੰ ਬੀਆਰਪੀ ਨੂੰ ਬੁਲਾ ਦੇਣ ਜੇ ਕੋਈ ਮੋਬਾਈਲ ਮਿਲਦਾ ਤਾਂ ਤਾਦਰ ਨਹੀਂ ਕਿ ਪੜਿਆ ਗਿਆ ਤਾਂ ਫਿਰ ਉਹ ਜੇਲ੍ਹ ਜਾਊਗਾ ਪਰਚਾ ਦਰਜ ਹੋਊਗਾ ਰਿਕਾਰਡ ਸਰ ਆ ਜਿਹੜੀ ਚੈਕਿੰਗ ਆ ਪੰਜਾਬ ਪਰ ਸਾਰੇ ਰੇਲਵੇ ਸਟੇਸ਼ਨਾਂ ਤੇ ਕੀ ਕੀ ਕਰਦੇ ਹਾਂ ਹਾਂ ਸਾਰੇ ਰੇਲਵੇ ਸਟੇਸ਼ਨਾਂ ਤੇ ਹੈ ਫੈਸਟਿਵਲ ਸੀ ਇਹ ਕਰਿਆ ਸਰ ਇਹ ਕੰਟੀਨਿਊ ਰੈਗੂਲਰ ਹੈ ਰੈਗੂਲਰ ਹੈ ਇਸ ਤਰ੍ਹਾਂ ਤੇ